ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਇੱਕ ਵੀਡੀਓ ਬਣਾ ਰਹੇ ਹਾਂ ਪਿੰਡ ਫਰੰਦੀਪੁਰ ਤੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਓਨਰ ਵੀਰ ਗੁਰਜੰਟ ਸਿੰਘ ਉਹਨਾਂ ਦੇ ਕੋਲ ਆਏ ਆ। ਵੀਰ ਹੁਣ ਇੱਕ ਦੋਸਤੋ ਟਰੈਕਟਰ ਸੇਲ ਕਰਦੇ ਆ। ਟਰੈਕਟਰ ਦੀ ਪੂਰੀ ਡਿਟੇਲ ਆਪਾਂ ਇਹਨਾਂ ਦੇ ਪਾਸੋਂ ਲੈ ਕੇ ਤੁਹਾਡੇ ਨਾਲ ਪੂਰੀ ਜਾਣਕਾਰੀ ਸਾਂਝੀ ਕਰ ਦਿਆਂਗੇ। Massey Ferguson tractor ਦੋਸਤੋ 9500। ਸੋ ਵੀਰ ਉਹਨਾਂ ਨੇ ਖੁਦ ਇਹ ਪਰਚੇਜ ਕੀਤਾ ਸੀਗਾ, ਨਿਊ ਕਢਵਾਇਆ ਸੀਗਾ, ਠੀਕ ਹੈ ਜੀ, ਏਜੰਸੀ ਦੇ ਵਿੱਚੋਂ। ਸੋ ਹੁਣ ਵੀ ਤੁਸੀਂ ਦੇਖੋਗੇ ਪੂਰੀ ਨਿਊ ਨੀਟ ਕਲੀਨ ਕੰਡੀਸ਼ਨ ਦੇ ਵਿੱਚ ਇਹ ਟਰੈਕਟਰ ਆ। ਸੋ ਅੱਗੇ ਕਿਸੇ ਫਾਰਮਰ ਭਰਾ ਨੇ, ਠੀਕ ਹੈ ਜੀ, ਕੋਈ ਸੈਕਿੰਡ ਹੈਂਡ ਟਰੈਕਟਰ ਚਾਹੇ ਇੱਕ ਨਿਊ ਕੰਡੀਸ਼ਨ ਟਾਈਪ ਟਰੈਕਟਰ ਤੁਸੀਂ ਲੱਭ ਰਹੇ ਹੋ, ਠੀਕ ਹੈ ਜੀ, ਭਾਲ ਕਰਦੇ ਪਏ ਹੋ ਤੇ ਉਹ ਵੀ ਮੈਸੀ ਦੇ ਵਿੱਚ ਖਰੀਦਣ ਦੇ ਤੁਸੀਂ ਚਾਹਵਾਨ ਹੋ ਤਾਂ ਤੁਸੀਂ ਜ਼ਰੂਰ ਸੰਪਰਕ ਕਰ ਸਕਦੇ ਜੇ। ਪੂਰੀ ਡਿਟੇਲ ਆਪਾਂ ਲੈ ਲਾਂਗੇ ਤੇ ਖਾਸ ਵਿਜ਼ਿਟ ਜਿਹੜੀ ਆ ਪਿੰਡ ਫਰੰਦੀਪੁਰ ਕਰ ਲਿਓ, ਕੋਈ 4 ਕਿਲੋਮੀਟਰ ਦੀ ਦੂਰੀ ਆ ਭਿੱਖੀਵਿੰਡ ਤੋਂ। ਸਿੰਘਪੁਰਾ ਬਿਲਕੁਲ ਨਜ਼ਦੀਕ ਆ, ਬੈਂਕਾ ਬਲੇਰ ਪਿੰਡ ਵੀ ਥੋੜੀ ਦੂਰੀ ਤੇ ਆ। ਸੋ ਤਰੀਕ ਅੱਜ 17 ਮਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ ਦੋਸਤੋ। ਪੂਰੀ ਗੱਲਬਾਤ ਕਰਦੇ ਹਾਂ, ਪੂਰੀ ਡਿਟੇਲ ਲੈ ਲੈਂਦੇ ਹਾਂ, ਠੀਕ ਹੈ ਜੀ। ਸੋ ਸਭ ਤੋਂ ਪਹਿਲਾਂ ਵੀਰ ਗੁਰਜੰਟ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।
ਹੋਰ ਭਾਜੀ ਠੀਕ ਠਾਕ?
ਠੀਕ ਠਾਕ, ਵਧੀਆ, ਤੁਸੀਂ ਸੁਣਾਓ ਵੀਰ ਜੀ?
ਬਹੁਤ ਵਧੀਆ ਵੀਰੇ, ਠੀਕ ਠਾਕ। ਅੱਛਾ ਗੁਰਜੰਟ ਭਾਈ, ਇੱਕ ਆਪਾਂ ਜਿਹੜਾ ਖੇਤੀਬਾੜੀ ਸਾਨ ਦਾ ਟਰੈਕਟਰ ਆਪਣੇ ਕੋਲ ਆ, ਸੇਲ ਕਰਦੇ ਪਏ ਆ।
ਹਾਂਜੀ ਹਾਂਜੀ।
ਤੇ ਵੀਰੇ ਕੀ ਵੇਰਵਾ, ਕੀ ਡਿਟੇਲ ਹੈ ਟਰੈਕਟਰ ਦੀ? ਆਪਾਂ ਨਿਊ ਕਢਵਾਇਆ ਸੀਗਾ ਇਹ?
ਹਾਂਜੀ, ਇਹ ਸ਼ੋਰੂਮ ਕੰਡੀਸ਼ਨ 'ਚ ਆਪਾਂ ਕਢਾਇਆ ਸੀ। 2022 ਮਾਡਲ ਹੈਗਾ ਜੀ, 6ਵੇਂ ਮਹੀਨੇ ਦੇ ਵਿੱਚ ਆਪਾਂ ਇਹ ਕਢਵਾਇਆ ਸੀ।
ਠੀਕ ਹੈ ਜੀ।
ਹਾਂਜੀ, ਕੋਈ ਤੀਜੇ ਸਾਲ ਦੇ ਵਿੱਚ ਇਹ ਇਸ ਟਾਈਮ ਜਾ ਰਿਹਾ।
ਠੀਕ ਆ ਜੀ। ਤੇ ਇਸ ਮਤਲਬ ਕਿ 2022 ਜੂਨ ਦੇ ਮਹੀਨੇ ਕਢਾਇਆ ਹੈ, ਛੇਵਾਂ ਮਹੀਨਾ, ਤੇ ਕਾਪੀ ਤੇ ਆਰਸੀ ਵੀ ਆਪਣੀ ਹੈਗੀ ਹੈ।
ਤੇ 50 ਹਾਂਜੀ, ਜੂਨ ਦੇ 6ਵੇਂ ਮਹੀਨੇ ਦੀ ਆਰਸੀ ਹੈਗੀ। ਹਾਂਜੀ
ਠੀਕ ਆ। ਤੇ ਐਰਕੀ ਮੈਨੂੰ ਤਾਂ 3 ਸਾਲ ਕੰਪਲੀਟ ਹੋ ਜਾਣੇ ਇਹਨੂੰ, ਹਨਾ?
ਹਾਂਜੀ, 300 ਹੋ ਜਾਣੇ ਆ।
ਤੇ ਕਿੰਨੇ ਘੰਟੇ ਚੱਲਿਆ ਵੀਰੇ?
ਇਹ 1200 ਘੰਟਾ ਚੱਲਿਆ ਜੋ ਇਸ ਟਾਈਮ।
1200 ਘੰਟਾ ਚੱਲਿਆ।
ਹਾਂਜੀ,
ਠੀਕ ਆ ਜੀ। ਤੇ ਕਿੰਨੇ ਹਾਰਸ ਪਾਵਰ ਆ ਗਿਆ ਵੀਰੇ?
ਇਹ ਮੰਨ ਲਓ ਵੀ 65 ਹਾਰਸ ਪਾਵਰ ਚ ਆਉਂਦਾ, ਪਰ ਆਰਸੀ ਇਹਦੀ 57 ਦੀ ਆਉਂਦੀ ਹੈ, 57 15 ਆਉਂਦੀ ਹੈ।
ਠੀਕ ਆ ਜੀ। ਠੀਕ ਆ ਜੀ।
ਹਾਂਜੀ
ਵੈਸੇ ਜਿਹੜਾ ਮਤਲਬ ਇਹ ਹੈ 65 ਹਾਰਸ ਪਾਵਰ।
ਹਾਂਜੀ, ਕੰਪਨੀ ਵੱਲੋਂ 65 ਆਉਂਦੇ ਆ, ਪਰ ਆਰਸੀ ਇਹਦੀ 57 ਦੀ ਬਣਦੀ ਹੈ ਜੀ।
ਠੀਕ ਆ।
ਹਾਂਜੀ
ਅੱਛਾ, ਮੰਨ ਲਓ ਵੀਰੇ ਇਹ 22 ਮਾਡਲ ਆ, ਬਾਕੀ ਆਪਾਂ ਸ਼ੋਅ ਵੀ ਵਿਖਾਵਾਂਗੇ ਸਾਰੇ ਭੈਣ ਭਰਾਵਾਂ ਵੀਰਾਂ ਨੂੰ ਵੀ ਸ਼ੋਅ ਜਿਵੇਂ ਪੁਰਾਣੇ ਉਹ ਇਹ 3 ਸਪੀਡ ਚ ਆ ਗਿਆ, ਹਨਾ?
ਹਾਂਜੀ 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 ਹਾਂਜੀ, ਇਹ 3 ਸਪੀਡ ਚ ਆ ਗਏ ਆ।
ਹਾਂ।
ਇਹਨੂੰ ਮੰਨ ਲਓ ਇੱਕ ਇਹ ਆਹ ਲੋ ਲੱਗਾ, ਇੱਕ ਨਾ ਲਾਤਾ, ਹੋਰ ਤੋਰਾ ਕਢਾਉਣ ਵਾਸਤੇ ਇਹਦਾ ਡਬਲ ਇਹਦਾ ਲੋ ਹਾਈ ਲੱਗਾ ਜੀ।
ਹੂੰ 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 ਠੀਕ ਆ ਜੀ।
ਹਾਂਜੀ, ਕੋਈ ਹਾਂਜੀ
ਲਓ ਵੀ ਦੋਸਤੋ, ਡਬਲ ਲੋ ਹਾਈ ਲੱਗਾ, ਠੀਕ ਆ। ਤੇ ਬਾਕੀ ਕੰਡੀਸ਼ਨ ਇੱਕ ਵਾਰੀ ਮੈਂ ਤੁਹਾਨੂੰ ਆਲ ਰਾਊਂਡ ਤੋਂ ਦਿਖਾ ਦਿੰਦਾ। ਸੋ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਜੀ, ਠੀਕ ਆ ਜੀ। ਨੀਟ ਕਲੀਨ ਕੰਡੀਸ਼ਨ ਆ। ਬਾਕੀ ਇਦਾਂ ਲੱਗੂਗਾ ਕਿਸੇ ਭਰਾ ਨੂੰ, ਠੀਕ ਆ ਜੀ, ਜਿਵੇਂ ਆਪਾਂ ਇੱਕ ਏਜੰਸੀ ਦੇ ਵਿੱਚੋਂ ਕੋਈ ਟਰੈਕਟਰ ਖਰੀਦ ਰਹੇ ਆ। ਸੋ ਸੰਭਾਲ ਪੂਰੀ ਆ। ਇਹ ਫਿਰ ਜੈਨੂਅਨ ਚੱਲਿਆ ਆਪਣੇ ਕੋਲ, ਮਤਲਬ ਕਿ ਨਾਰਮਲ ਵਾਹੀ ਤੇ ਚੱਲਿਆ ਜਾਂ ਕੋਈ ਸੀਜ਼ਨ ਵੀ ਲੱਗਿਆ ਜਿਵੇਂ ਆਪਣਾ?
ਨਹੀਂ, ਕੋਈ ਮੰਨ ਲਓ ਐਰਕੀ ਇੱਕੋ ਸੀਜ਼ਨ ਅਸੀਂ ਇਹਦੇ ਉੱਤੇ ਰੀਪਰ ਦਾ ਲਾਇਆ, ਬਾਕੀ ਆਪਦੀ 7-8 ਕਿੱਲਿਆਂ ਦੀ ਅਸੀਂ ਘਰ ਦੀ ਖੇਤੀ ਕੀਤੀ ਇਹਦੇ ਤੇ। ਕੋਈ ਟਰਾਲੇ ਤੇ ਨਹੀਂ ਚੱਲਿਆ, ਕਿਸੇ ਸ਼ੈ ਕੰਪਿਊਟਰ ਕਿਰਾਏ ਤੇ ਨਹੀਂ ਚੱਲਿਆ, ਘਰ ਦੇ ਚਲਾਉਣ ਵਾਸਤੇ ਆਪਾਂ ਲਿਆ ਇਹ।
ਠੀਕ ਆ ਜੀ।
ਠੀਕ ਆ ਜੀ।
ਹਾਂਜੀ।
ਲਓ ਵੀ ਠੀਕ ਆ ਜੀ। ਸੋ ਜੈਨੂਅਨ ਜਿਹੜਾ ਦੋਸਤੋ ਬਿਲਕੁਲ ਵਾਹੀ ਕੋਈ 8 9 9 ਕਿੱਲਿਆਂ ਤੇ ਚੱਲਿਆ, ਤੇ ਇਸ ਵਾਰ ਵੀਰਾਂ ਦਾ ਵੀ ਆਪਾਂ ਰੀਪਰ ਤੇ ਲਾਇਆ ਸੀਗਾ, ਠੀਕ ਆ, ਤੂੜੀ ਬਣਾਈ ਆ, ਰੀਪਰ ਤੇ ਚੱਲਿਆ, ਪਹਿਲੀ ਵਾਰ ਜਿਹੜਾ ਰੀਪਰ ਤੇ ਚੱਲਿਆ। ਬਾਕੀ ਕੋਈ ਕਿਰਾਇਆ ਭਾੜਾ ਨਹੀਂ ਇਹਦੇ ਨਾਲ ਕੀਤਾ, ਠੀਕ ਆ ਜੀ। ਸੋ ਜੈਨੂਅਨ ਵਾਹੀ ਦੇ ਉੱਪਰ ਚੱਲਿਆ। ਟਰੈਕਟਰ ਦੀ ਤੁਸੀਂ ਕੰਡੀਸ਼ਨ ਚੈੱਕ ਕਰ ਸਕਦੇ ਜੇ, ਸਾਈਡ ਗੇਅਰ, ਠੀਕ ਆ ਜੀ, ਤੇ ਡਬਲ ਜਿਹੜਾ ਲੋ ਹਾਈ ਆ। ਸੋ ਬਾਕੀ ਆ ਕੰਡੀਸ਼ਨ ਆ, ਗੁੱਡੀਅਰ ਦੇ ਟਾਇਰ ਆ, ਠੀਕ ਆ ਜੀ, 16 9 28 ਦੇ ਟਾਇਰ ਆ। ਤੇ ਬਾਕੀ ਤੁਸੀਂ ਕੰਡੀਸ਼ਨ ਵੇਖ ਸਕਦੇ ਜੇ। 80 85 ਪੈਸੇ ਵੀਰ ਹੋਣਗੇ ਟਾਇਰ?
ਹਾਂਜੀ, ਇੰਨੇ ਹੈਗੇ ਆ, ਨੋਰਮਲ ਹੈਗੇ।
ਠੀਕ ਆ। ਸੋ 80 85 ਪੈਸੇ ਜਿਹੜੇ ਦੋਸਤੋ ਟਾਇਰ ਨੇ, ਤੇ ਬਾਕੀ ਆਹ ਮਗਰਲੇ ਟਾਇਰਾਂ ਦੇ ਵੇਟ ਵੂਟ ਵੀ ਨਾਲ ਇਸੇ ਤਰ੍ਹਾਂ ਇਹ ਕੰਪਨੀ ਫਿਟਡ ਹੀ ਹੈ ਕਿ ਆਪਾਂ ਬਾਅਦ ਵਿੱਚ?
ਹਾਂਜੀ, ਸਾਰਾ ਇਸ ਤਰ੍ਹਾਂ ਕੰਪਨੀ ਫਿਟਿੰਗ, ਕੰਪਨੀ ਫਿਟਿੰਗ ਹੈ ਜੀ। 35 ਕਿਲੋ ਦਾ ਇੱਕ weight ਆਉਂਦਾ ਜੀ।
ਕੰਪਨੀ ਫਿਟਿੰਗ ਆ। ਠੀਕ ਹੈ ਜੀ। ਸੋ ਕੰਪਨੀ ਫਿਟਿੰਗ ਜਿਹੜੀ ਦੋਸਤੋ ਆ ਤੁਸੀਂ ਵੇਖੋਗੇ ਪੂਰੀ ਵੇਟ ਲੱਗੇ ਹੋਏ ਆ, ਠੀਕ ਆ ਜੀ, ਰਿਮਾਂ ਦੇ ਨਾਲ। ਤੇ ਇਹ ਆਪਣਾ ਵੀਰ ਗੁਰਜੰਟ ਇਹ ਤਿੰਨ ਸਿਲੰਡਰ ਹੀ ਹੈ ਨਾ?
ਹਾਂਜੀ, ਤਿੰਨ ਸਿਲੰਡਰ।
ਠੀਕ ਆ।
ਹਾਂਜੀ।
ਠੀਕ ਆ। ਬਾਕੀ ਜ਼ੋਰ ਜ਼ੂਰ ਨੂੰ ਤਾਂ ਪੂਰਾ ਕਾਮਯਾਬ ਆ ਟਰੈਕਟਰ।
ਪੂਰਾ, ਜਿੱਥੇ ਮਰਜ਼ੀ ਇਹਨੂੰ ਕੋਈ ਜਿੱਥੇ ਵਾਹ ਕੇ ਚੈੱਕ ਕਰਨਾ ਕਿਸੇ ਨੇ, ਹੱਲਾਂ 13 ਪਾਉਣੀਆਂ, 10 ਫੁੱਟਾ ਆਪਣਾ ਰੂਟਾਵੀਟਰ ਪਾਉਣਾ ਹੈ, ਜੋ ਮਰਜ਼ੀ ਆਪਦੀ ਤਸੱਲੀ ਕਰਕੇ ਇੱਥੋਂ ਮੇਰਾ ਵੀਰ ਖੜੇ ਨੇ।
ਹਾਂ, ਠੀਕ ਆ।
ਪਾਵਰ ਵੱਲੋਂ ਕੋਈ ਇਹਦੇ ਵਿੱਚ ਸ਼ੱਕ ਨਹੀਂ ਆ। ਡੀਜ਼ਲ ਖਰਚੇ ਦੀ ਇਹਦੀ ਆਮ ਟਰੈਕਟਰਾਂ ਨੂੰ ਬਹੁਤ ਐਵਰੇਜ ਹੈਗੀ ਹੈ।
ਠੀਕ ਆ।
ਕੋਈ ਇਹਦੀ ਲਿਫਟ ਨਹੀਂ ਖਰਾਬ ਹੋਣੀ, ਗੇਅਰ ਨਹੀਂ ਹੋਣਾ ਇਹਦਾ, ਜਿੰਨਾ ਚਿਰ ਮਰਜ਼ੀ ਇਹਨੂੰ ਕੋਈ ਵਾਹ ਲੇ ਦੱਬ ਕੇ।
ਇੱਕ ਗੱਲ ਆ ਵੀ ਉਹ ਕਹਿ ਦਿੰਦੇ ਆ ਵੀ ਜਿਵੇਂ ਹੈ ਸੀਲਡ ਆ, ਵੀ ਇਹਦੀ ਕੋਈ ਲੀਕਿੰਗ ਸ਼ੀਕਿੰਗ ਨਹੀਂ ਹੈਗੀ।
ਹਾਂਜੀ, ਕੋਈ ਲੀਕਿੰਗ ਸ਼ੀਕਿੰਗ ਨਹੀਂ। ਸਾਡੇ ਕੋਲੇ ਪੰਜਵਾਂ ਟਰੈਕਟਰ ਇਸ ਟਾਈਮ ਤੇ ਆ ਗਿਆ ਜੀ।
ਠੀਕ ਆ।
ਹਾਂਜੀ।
ਵੀ ਬਲੀਵ ਜ਼ਿਆਦਾ ਤੁਸੀਂ ਇਸੇ ਟਰੈਕਟਰ ਤੇ ਕਰਦੇ ਆ, ਮੈਸੀ ਤੇ।
ਹਾਂਜੀ, ਮੈਸੀ ਤੇ ਕਰਦੇ ਆ।
ਤੇ ਪਹਿਲਾਂ ਆਪਣੇ ਕੋਲ ਮਤਲਬ ਇਹਦੇ ਵਿੱਚ ਟਰੈਕਟਰ 2 ਸਪੀਡ ਸੀਗੇ ਮੈਸੀ?
ਹਾਂਜੀ, ਉਹ 7250 ਸੀ ਮੇਰੇ ਕੋਲ।
7250 ਸੀ।
7250, ਇੱਕ 5900 ਵਰਤਿਆ, ਇੱਕ 5245, ਪਹਿਲਾਂ 1035 ਸਾਡੇ ਕੋਲ।
ਠੀਕ ਆ ਜੀ।
ਹਾਂਜੀ।
ਤੇ ਅੱਗੇ ਨੈਕਸਟ ਫਿਰ ਤੁਹਾਡਾ ਹੁਣ ਇਰਾਦਾ ਸੀਗਾ ਵੀ ਇਹਨੂੰ ਸੇਲ ਕਰਦੇ ਪਏ ਆ ਟਰੈਕਟਰ ਇਹ ਵੀ ਚਲੋ ਨਵਾਂ
ਸੇਲ ਕਰਕੇ ਫੇਰ ਇਹ ਮੈਸੀ ਦੇ ਵਿੱਚ ਹੀ ਜਿਹੜਾ ਨਵਾਂ ਸਮਾਰਟ ਆ ਗਿਆ 4 ਵੀਲਰ, ਉਹ ਅਸੀਂ ਲੈਣ। ਹਾਂਜੀ, ਚਾਹਵਾਨ।
4x4 ਹੈ, 4 ਵੀਲਰ ਜਿਹੜਾ ਦੋਸਤੋ ਵੀਰ ਹੁਣਾਂ ਦਾ ਲੈਣ ਦਾ ਅੱਗੇ ਇਰਾਦਾ ਸੀਗਾ, ਤਾਂ ਕਰਕੇ ਜਿਹੜਾ ਇਹ 9500 ਸੇਲ ਕਰਦੇ ਪਏ ਆ, ਠੀਕ ਆ ਜੀ।
ਹਾਂਜੀ।
3 ਸਪੀਡ ਟਰੈਕਟਰ ਆ। ਅੱਗੇ ਮੇਰੇ ਭਰਾ, ਕਿਉਂਕਿ ਇਹਨੇ ਜੇਕਰ ਆਪਾਂ ਇਸ ਯੁੱਗ ਦੀ ਗੱਲ ਕਰੀਏ ਜਾਂ ਹੁਣ ਪ੍ਰੈਜ਼ੈਂਟ ਟਾਈਮ ਦੀ ਗੱਲ ਕਰੀਏ ਤੇ 2 ਸਪੀਡ ਤੋਂ ਸਾਰੇ ਭਰਾ ਕਤਰਾਉਂਦੇ ਆ, ਕਿਉਂਕਿ ਥੋੜਾ ਜਿਹਾ ਹੈਵੀ ਸੰਦ ਪੈ ਜਾਂਦੇ ਆ। 3 ਸਪੀਡ ਆ, ਬਾਕੀ ਤੋਰੇ ਨੂੰ ਬਿਲਕੁਲ ਮੁੱਖ ਰੱਖਦੇ ਆ। ਬਾਕੀ ਸਫਾਈ ਆ, ਜਿਵੇਂ ਕੋਈ ਸੁਪਰ ਸੀਡਰ ਆ, ਹਰੇਕ ਚੀਜ਼ ਦੇ ਬਿਲਕੁਲ ਬੈਨੀਫਿਟ ਵਾਸਤੇ ਬਣਿਆ 3 ਸਪੀਡ। ਤੇ 3 ਸਪੀਡ ਇਹ ਟਰੈਕਟਰ ਜਿਹੜਾ ਦੋਸਤੋ ਅਵੇਲੇਬਲ ਆ। ਤੇ ਬਾਕੀ ਤੁਸੀਂ ਕੰਡੀਸ਼ਨ ਵੇਖ ਸਕਦੇ ਜੇ, ਬਾਡੀ ਕੰਡੀਸ਼ਨ ਜਿਹੜੀ ਇਹਦੀ ਨਵੀਂ ਆਈ ਆ 3 ਸਪੀਡ ਦੇ ਵਿੱਚ ਜਿਹੜੇ ਟਰੈਕਟਰ। ਸੋ ਬਾਕੀ ਜਿਹੜੇ ਵੀ ਆਪਣੇ ਕਿਸਾਨ ਫਾਰਮਰ ਭਰਾ, ਠੀਕ ਹੈ ਜੀ, ਇੱਕ ਸੈਕਿੰਡ ਹੈਂਡ ਟਰੈਕਟਰ ਲੱਭ ਰਹੇ ਆ ਤੇ ਬਹੁਤ ਵਧੀਆ ਕੰਡੀਸ਼ਨ ਦੇ ਵਿੱਚ massey ferguson ਜਿਹੜਾ ਦੋਸਤੋ 9500 ਟਰੈਕਟਰ ਇਹ ਫੋਰ ਸੇਲ ਆ। ਬੈਕ ਸਾਈਡ ਤੋਂ ਤੁਸੀਂ ਵੇਖ ਸਕਦੇ ਜੀ, ਠੀਕ ਹੈ ਜੀ। ਬਾਕੀ ਜੋ ਅਸੈਸਰੀ ਨਾਲ ਹੈਗੀ ਆ ਉਹ ਪ੍ਰੋਪਰ ਮਿਲ ਜੂਗੀ। ਸੋ ਟੌਪ ਲਿੰਕ, ਫੱਟੀ, ਠੀਕ ਹੈ ਜੀ, ਹੁੱਕ ਵਗੈਰਾ, ਸੋ ਇਹ ਪ੍ਰੋਪਰ ਜਿਹੜੀਆਂ ਚੀਜ਼ਾਂ ਹੈਗੀਆਂ ਤੁਹਾਨੂੰ ਨਾਲ ਮਿਲ ਜਾਣਗੀਆਂ, ਠੀਕ ਆ।
ਸੋ ਬਾਕੀ ਨਾਰਮਲੀ ਪਹਿਲਾਂ ਵੀ ਆਪਾਂ ਜ਼ਿਕਰ ਕੀਤਾ ਵੀ ਕੋਈ 8 9, 9 ਕਿੱਲੇ ਵਾਹੀ ਤੇ ਜੈਨੂਅਨ ਜਿਹੜਾ ਚੱਲਿਆ ਦੋਸਤੋ ਇਹ ਟਰੈਕਟਰ। ਇਸ ਵਾਰ ਜਿਹੜਾ ਪਹਿਲੀ ਵਾਰੀ ਵੀਰਾਂ ਦਾ ਵੀ ਆਪਾਂ ਸੀਜ਼ਨ ਤੇ ਲਾਇਆ ਸੀਗਾ ਰੀਪਰ ਤੇ। ਬਾਕੀ ਤੁਸੀਂ ਵੇਖ ਸਕਦੇ, ਠੀਕ ਹੈ ਜੀ। ਸੋ ਚੰਗੀ ਕੰਡੀਸ਼ਨ ਦੇ ਵਿੱਚ ਤੇ ਨਾਲ ਜਿਹੜਾ ਦੋਸਤੋ ਸਿਸਟਮ ਤੁਸੀਂ ਦੇਖ ਰਹੇ ਜੇ, ਸਿਸਟਮ ਵੀ ਨਾਲ ਹੀ ਦਿੱਤਾ ਜਾਊਗਾ। ਜੋ ਚੀਜ਼ ਇਨਕਲੂਡ ਆ, ਠੀਕ ਹੈ ਜੀ, ਜਾਂ ਵਿੱਚ ਹੈਗੀ ਆ, ਉਹ ਲਾਹੀ ਨਹੀਂ ਜਾਊਗੀ, ਨਾਲ ਮਿਲ ਜੂਗੀ ਤੁਹਾਨੂੰ। ਇੱਕ ਛਤਰੀ ਆ, ਆਹ ਸਾਹਮਣੇ ਤੁਸੀਂ ਦੇਖ ਰਹੇ ਜੇ, ਹੁੱਕ ਵੀ ਪਈ ਆ ਤੇ ਛਤਰੀ ਵੀ ਆ। ਸੋ ਇਹ ਵੀ ਨਾਲ ਤੁਹਾਨੂੰ ਮਿਲ ਜਾਣਗੇ, ਠੀਕ ਹੈ ਜੀ। ਬਾਕੀ ਕੋਈ ਵੀ ਸੱਜਣ ਆਪਣਾ ਭਰਾ ਇੱਥੇ ਆ ਕੇ ਵਾਹ ਚਲਾ ਕੇ ਆਪਣੀ ਤਸੱਲੀ ਕਰ ਸਕਦੇ ਹੋ ਤੁਸੀਂ। ਸੋ ਨਵੀਂ ਕੰਡੀਸ਼ਨ ਦੇ ਵਿੱਚ ਪਿਆ ਹੈ ਟਰੈਕਟਰ। ਰੇਟ ਡਿਮਾਂਡ ਵੀ ਆਪਾਂ ਤੁਹਾਨੂੰ ਜਿਹੜੀ ਐਂਡ ਦੇ ਵਿੱਚ ਦੱਸ ਦਿਆਂਗੇ ਵੀ ਕੀ ਮੁੱਲ, ਕੀ ਰੇਟ ਆ। ਸੋ ਕੋਈ ਬਾਕੀ ਮੇਰਾ ਭਰਾ ਆਉਂਦਾ ਇੱਥੇ, ਥੋੜ੍ਹਾ ਬਹੁਤਾ ਕੋਈ ਮਾਣ ਤਾਣ ਹੈਗਾ, ਠੀਕ ਹੈ ਜੀ। ਕੋਈ ਪਾਰਟੀ ਆਉਂਦੀ ਆ, ਬੈਠ ਕੇ ਤੁਸੀਂ ਗੱਲਬਾਤ ਕਰਦੇ ਹੋ, ਥੋੜ੍ਹਾ ਬਹੁਤਾ ਜੋ ਵੀ ਹੋਊਗਾ ਵਿੱਚੋਂ ਮਾਣ ਤਾਣ ਉਹ ਮੌਕੇ ਤੇ ਹੋ ਜਾਊਗਾ। ਸੋ ਬਾਕੀ ਥੱਲਿਓਂ ਤੁਹਾਨੂੰ ਪ੍ਰੋਪਰ ਦਿਖਾ ਰਹੇ ਆਪਾਂ, ਠੀਕ ਹੈ ਜੀ। ਬਿਲਕੁਲ ਸੀਲਡ ਹੈਗਾ। ਤੇ ਪਹਿਲਾਂ ਵੀ ਜਿਵੇਂ ਵੀਰ ਨੇ ਜ਼ਿਕਰ ਕੀਤਾ ਵੀ ਕੋਈ ਲੀਕਿੰਗ ਸ਼ੀਕਿੰਗ ਇਸ ਟਰੈਕਟਰ ਦੇ ਵਿੱਚ ਵੇਖਣ ਦੇ ਵਿੱਚ ਬੜੀ ਘੱਟ ਨਜ਼ਰ ਆਉਂਦੀ ਹੈ। ਤੇ 1200 ਘੰਟਾ ਜਿਹੜਾ ਦੋਸਤੋ ਇਹ ਚੱਲਿਆ, ਉਹ ਆਪਾਂ ਤੁਹਾਨੂੰ ਦਿਖਾ ਦਾਂਗੇ, ਮੀਟਰ ਤੋਂ ਵੀ ਤੁਹਾਨੂੰ ਚੈੱਕ ਕਰਾ ਦਿੰਦੇ ਆ। 1200 ਘੰਟਾ ਜਿਹੜਾ ਇਹ ਚੱਲਿਆ ਨੈਟ ਤੇ ਬਹੁਤ ਖੂਬਸੂਰਤ ਚੰਗਾ ਇਹ ਟਰੈਕਟਰ ਆ, ਠੀਕ ਆ ਜੀ। ਤੇ ਰੇਟ ਜਿਹੜਾ ਦੋਸਤੋ ਇਹਦਾ 7,30,000 ਡਿਮਾਂਡ ਕਰਦਾ ਵੀਰ, ਤੇ 7 ਲੱਖ ਦੇ ਵਿੱਚ ਮਾਣ ਤਾਣ ਹੋ ਜਾਊਗਾ। ਕੋਈ ਭਰਾ ਤੁਸੀਂ ਡੀਲ ਕਰਦੇ ਹੋ, ਠੀਕ ਆ ਜੀ, ਬੈਠ ਕੇ ਸੌਦਾ ਕਰਦੇ ਹੋ ਤੇ 7 ਲੱਖ ਦੇ ਵਿੱਚੋਂ ਮਾਣ ਤਾਣ ਹੋ ਜਾਊਗਾ ਮੌਕੇ ਤੇ। ਸੋ ਚਾਹਵਾਨ ਭਰਾ ਤੁਸੀਂ ਆਪਣਾ ਸੰਪਰਕ ਕਰ ਲਿਆ ਜੇ, ਨੰਬਰ ਸਕਰੀਨ ਦੇ ਉੱਪਰ ਚੱਲਣਗੇ। ਤੇ ਬਾਕੀ ਇੱਕ ਆਰਸੀ ਜਿਹੜੀ ਆ ਤੁਹਾਨੂੰ ਦਿਖਾ ਦਿੱਤੀ ਹੈ ਵਿੱਚ, ਠੀਕ ਆ ਜੀ। ਸੋ ਤਰਨ ਤਾਰਨ ਨੰਬਰ ਆ PB 46। ਸੋ ਅੱਜ ਫਿਲਹਾਲ ਦੋਸਤੋ ਇਹ ਟਰੈਕਟਰ ਤੁਹਾਨੂੰ ਦਿਖਾਉਣਾ ਸੀਗਾ। ਮਿਲਦੇ ਆ ਇੱਕ ਨਵੀਂ